ਆ ਬੁੱਢਾ ਦਰਿਆ ਜਿਹੜਾ ਨਾਲਾ ਬਣ ਗਿਆ ਆ ਦੇਖ ਲੋ ਆ ਸੱਤ ਲੋ ਜਾਂਦਾ ਇਧਰਲੇ ਪਾਸੇ ਤੇ ਆ ਵਿੱਚ ਆ ਕੇ ਪੈਣ ਲੱਗ ਗਿਆ ਦੇ ਬੁੱਢਾ ਨਾਲਾ ਜ਼ਹਿਰ ਸਾਰੀ ਫੈਕਟਰੀਆਂ ਦੀ ਜ਼ਹਿਰ ਇੱਥੇ ਹਜ਼ਾਰਾਂ ਡੰਗ ਫੈਕਟਰੀਆਂ ਡੈਰੀਆਂ ਦਾ ਗੋਹਾ ਮੱਝਾਂ ਦਾ ਮੂਤ ਲੋਕਾਂ ਦੀ ਟੱਟੀ ਟੁੱਟੀ ਮੂਤ ਪਸ਼ਾਬ ਹਸਪਤਾਲਾਂ ਜਿੰਨਾ ਕਚਰਾ ਜਿੰਨਾ ਗੰਦ ਜੋ ਆਉਂਦਾ ਸਾਰਾ ਆ ਇਥੋਂ ਅਸੀਂ ਬਲੀਪੁਰ ਪਿੰਡ ਖੜੇ ਆ ਬਲੀਪੁਰ ਤੋਂ ਕਸਵਾਵਾ ਤੋਂ ਪੱਟੀਆਂ ਤੋਂ ਕਈ ਥਾਵਾਂ ਤੋਂ ਇੱਥੋਂ ਲੁਧਿਆਣੇ ਦੇ ਵਿੱਚ ਇੱਥੇ ਆ ਜ਼ਹਿਰ ਸਾਰੀ ਕੈਮੀਕਲ ਇਹ ਜਿਹੜਾ ਅਤਵਾਦ ਆ ਇਹ ਅਤਵਾਦ ਆ ਅਸਲ ਇਹ ਉਹ ਅਤਵਾਦ ਹੈ ਜਿਹੜਾ ਪੰਜਾਬ ਦੀ ਨਹਲ ਕੁਸ਼ੀ ਕਰ ਰਿਹਾ ਹੈ ਫਰੋਈਪੁਰ ਲੁਧਿਆਣਾ ਮੋਗਾ ਫਰੀਦਕੋਟ ਮੁਕਸਰ ਹੋਰ ਹਾਲਕਾ ਦੇ ਰਾਸਤਾਂ ਤੱਕ ਲੋਕ ਪਾਣੀ ਪੀਂਦੇ ਧਰਤੀ ਨੂੰ ਕੈਂਸਰ ਪਸ਼ੂਆਂ ਨੂੰ ਕੈਂਸਰ ਮੱਛੀਆਂ ਜਿਹੜੀਆਂ ਹਰੀ ਗੇ ਪੱਤਨਾ ਬਗਿਆ ਤਾਜ਼ੀਆਂ ਉਹਨਾਂ ਨੂੰ ਕੈਂਸਰ ਜਪਾਗ ਜਿਹੜੇ ਆਪਾਂ ਹਜ ਪੈਦਾ ਹੁੰਦੇ ਨੇ ਲੂਲੇ ਲੰਗੜੇ ਇੰਨੇ ਕਾਣੇ ਹੱਡੀਆਂ ਦੇ ਰੋਗ ਚਮੜੀ ਦੇ ਰੋਗ ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਕਾਲੇ ਪੀੜੀ ਸ਼ੂਗਰ ਕੈਂਸਰ ਪਤਾ ਹੀ ਨਹੀਂ ਸਮਝ ਵੀ ਨਹੀਂ ਆਉਂਦੀ ਡਾਕਟਰ ਨੂੰ ਕਿਹੜੀਆਂ ਕਿਹੜੀਆਂ ਬਿਮਾਰੀਆਂ ਲੋਕਾਂ ਨੂੰ ਚਿੰਮੜ ਰਹੀਆਂ ਆਹ ਜ਼ਹਿਰ ਦੇ ਨਾਲ ਆਹ ਤਬਾਦ ਦੇ ਨਾਲ ਆਹ ਦੇਖ ਲੋ ਇੱਥੇ ਸੱਤ ਮੈਂਬਰੀ ਕਮੇਟੀ ਬਣੀ ਰਾਂ ਸਵਾਦੀ ਕਮੇਟੀ ਬਣਾਏਗੀ ਬੁੱਢੇ ਦਰਿਆ ਦੀ ਕਮੇਟੀ ਸਪੀਕਰ ਕੁਲਤਾਰ ਸਿੰਘ ਸੰਧਵਾ ਦੀ ਗਵਾਈ ਚ 4-5 ਐਮਐਲ ਇੱਥੋਂ ਦੇ ਲੈ ਕੇ ਲੁਧਿਆਣੇ ਦੇ ਕੁਝ ਹੋਰ ਐਮਐਲ ਏ ਮੰਤਰੀ ਲੈ ਕੇ 2.5 ਸਾਲ ਹੋ ਗਏ ਕੋਈ ਕਾਰਵਾਈ ਨਹੀਂ ਸਾਡੇ ਨਾਲ ਐਸੇ ਥਾਂ ਦੇ ਉੱਤੇ ਨਾ 16 ਦਾ ਇੱਥੇ ਆਉਣਾ 16 ਤੋਂ ਲੈ ਕੇ ਲਗਾਤਾਰ ਮੈਨੂੰ 8 ਸਾਲ ਹੋ ਗਏ ਸਾਡਾ ਕੁਲਤਾਰ ਸੰਧਵਾ ਵੀ ਕਦੇ ਭਵੰਤਮਾਨ ਦੀ ਮੀਤਹੇਰ ਵੀ ਚੀਮੇ ਅਰ ਗੇਰਮੋਲਗਨ ਮਾਨਵਰ ਗਿਆ ਇੱਥੇ ਆ ਕੇ ਆਹ ਵੀਡੀਓ ਪਾਉਂਦੀਆਂ ਹੁੰਦੀਆਂ ਸੀ ਵੀ ਆਹ ਜ਼ਹਿਰ ਲੋਕਾਂ ਨੂੰ ਦਿੱਤਾ ਜਾ ਰਿਹਾ ਹੁਣ ਇਹਦੀ ਸਰਕਾਰ ਹੈ ਹੁਣ ਸਭ ਚੁੱਪ ਨੇ ਕਿਉਂ ਕਾਰਨ ਕੀ ਆ ਉਹ ਦਿਲੋਂ ਫੋਨ ਖੜਕਦਾ ਸਾਰੇ ਲੱਤਾਂ ਕੰਬਣ ਲੱਗ ਜਾਂਦੀਆਂ ਐ ਐਸੇ ਕੋਈ ਮੰਤਰੀ ਕੋਈ ਮੁੱਖ ਮੰਤਰੀ ਕੋਈ ਐਮਐਲਏ ਕੋਈ ਐਮਪੀ ਕੋਈ ਨਹੀਂ ਖੜਦਾ ਬਲਵੀਰ ਸਿੰਘ ਸੀਚੜਾ ਰਾਸਵਾਂ ਮੈਂਬਰ ਚਾਰ ਵਾਰੀ ਇੱਥੇ ਆ ਕੇ ਮੁੜ ਗਿਆ ਕਿੱਛੇ ਕੇ ਭਾਈ ਤੇਰੇ ਧੱਤੀ ਹਵਾ ਪਾਣੀ ਪਹਚਾਉਣ ਦੇ ਦਾਅਵੇ ਕਰਨੀਆਂ ਗੱਲਾਂ ਕਰਨ ਵਾਲੇ ਮੈਨੂੰ ਕਹਣਗੇ ਤੂੰ ਬਲਵੀਰ ਸਿੰਘ ਸੀਚੜਾ ਨੂੰ ਐ ਬੋਲਦਾ ਉਹ ਭਾਈ ਐਮਪੀ ਬਣਾਇਆ ਰਾਸਵਾਂ ਐਮਪੀ ਆ ਬੜੇ ਲੰਮੇ ਸਮੁੰਦਰ ਵਾਲਾ ਪਾਉਂਦੇ ਆ ਰਹੇ ਨੇ ਇੱਥੇ ਕਿਉਂ ਨਹੀਂ ਇੱਥੇ ਕਿਉਂ ਬੋਲਤੀ ਬੰਦ ਹੋ ਜਾਂਦੇ ਬਈ ਇਹਨਾਂ ਲੋਕਾਂ ਦੀ ਯਾਰੀ ਆ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲਾ ਬਿੱਟੂ ਮੈਂ ਅਮਰਤ ਸਾਦਾ ਯਾਰ ਆ ਮੈਂ ਮੋਦੀ ਦਾ ਯਾਰ ਆ ਮੈਂ ਆਇਆ ਕਰ ਦੂ ਮੈਂ ਪੰਜਾਬ ਦਾ ਕਰ ਦੂ ਜੇ ਤੇਰੇ ਜਾਨ ਆ ਲੱਤਾਂ ਤੇ ਤੇਰੇ ਚ ਦਮ ਐ ਮਰਦ ਦਾ ਬੱਚਾ ਕੋਈ ਖੂਨ ਤਾਂ ਤੇਰਾ ਨਾਲ ਹੀ ਐ ਉਹ ਮੈਨੂੰ ਪਤਾ ਹੀ ਉੱਤੇ ਤੋਂ ਹੋਣਾ ਕੱਖ ਨਹੀਂ ਗੱਲਾਂ ਹੀ ਕੱਲੀਆਂ ਤਾਂ ਆ ਜਹਿਰ ਆ ਤਵਾਦ ਰੋਕ ਕੇ ਦਿਖਾ ਜਿਹੜਾ ਪੰਜਾਬ ਨੂੰ ਮਾਰਿਆ ਜਾ ਰਿਹਾ ਆ ਕੈਂਸਰ ਦੇ ਨਾਲ ਆ ਜ਼ਹਿਰ ਦੇ ਨਾਲ ਆ ਜਿਹੜੀ ਪੰਜਾਬ ਦੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਐ ਇਹ ਰੋਕ ਕੇ ਦਿਖਾਏ ਤੇਰੀ ਹਿੰਮਤ ਐ ਰਾਜੇ ਬੜਿੰਗ ਨੂੰ ਕਹਿਣਾ ਚਾਹੁੰਨਾ ਐ ਪੀਆ ਤੂੰ ਲੁਧਿਆਣਾ ਚੁਣਿਆ ਹੋਇਆ ਕਦੇ ਚਾਹ ਪੀਣ ਲੱਗ ਗਿਆ ਬਹਿ ਕੇ ਆ ਕੇ ਆਪਣੀ ਰੇੜੀ ਤੇ ਕਦੇ ਜੂਸ ਪੀਣ ਲੱਗ ਗਿਆ ਕੇ ਸਮੋਸਾ ਖਾਣ ਲੱਗ ਗਿਆ ਡਰਾਮੇ ਛੜਦੇ ਡਰਾਮੇ ਕਦੇ ਇੰਟਰਵਿਊ ਚ ਕਹਿਣਾ ਕਿ ਮੇਰੀ ਘਰ ਵਾਲੀ ਮੇਰੀ ਜਨਾਨੀ ਬਹੁਤ ਸੋਹਣੀ ਆ ਜੀ ਲੋਕ ਇਹਨੂੰ ਦੇਖਣ ਹੀ ਆ ਜਾਂਦੇ ਸੀ ਰੇਲੀਆਂ ਚ ਲੋਕ ਵੀ ਉਹ ਜੀ ਆ ਲੋਕਾਂ ਕੋਲ ਮੁੱਦੇ ਕਿਹੜਿਆ ਭਵੰਤਮਾਨ ਦੇ ਗੱਪ ਚੁਟਕਲੇ ਕਹਾਣੀਆਂ ਰਾਜੇ ਪਿੰਗ ਦੇ ਡਰਾਮੇ ਅਰਬਨੀ ਦੀ ਬੱਟੂ ਦੀਆਂ ਹੋਰ ਵੱਡੀਆਂ ਵੱਡੀਆਂ ਗੱਲਾਂ ਗੱਪ ਆਹ ਆ ਜਰ ਆਹੀ ਮੁੱਦੇ ਮੈਂ ਚਾਹਦਾ ਰਿਹਾ ਵੋਟਾਂ ਚਾਹੀ ਮੁੱਦੇ ਮੈਂ ਚਾਹਦਾ ਲੋਕੋ ਸੋੜਾ ਧਰਤੀ 'ਤੇ ਥੋਪਾਣੀ ਮੋੱਕ ਗਿਆ ਉਹ ਧਰਤੀ ਬੰਜਰ ਹੋ ਗਈ ਸੋੜਾ ਪਾਣੀ ਜ਼ਹਿਰ ਬਣਾਤਾ ਉਹ ਸੋਡੀਆਂ ਨਾਲ ਸਲਾ ਮਾਰੀਆਂ ਜਾ ਰਹੀਆਂ ਨੇ ਸੋਣੂ ਪ੍ਰਵਾਸ ਕੀਤਾ ਜਾ ਰਿਹਾ ਥੋੜੀ ਜੜ ਪੱਟੀ ਜਾ ਰਹੀ ਹੈ ਨਾ ਸੋੜੀ ਧਰਤੀ ਨਾ ਫਸਲਾਂ ਨਾ ਕੱਖ ਨਹੀਂ ਰਹਿਣਾ ਉਹ ਆਹ ਮੁੱਦੇ ਬਣੇ ਉਹ ਚੋਣਾਂ ਦੇ ਵਿੱਚ ਆਹ ਮੁੱਦੇ ਹੁੰਦੇ ਆ ਚੋਣਾਂ ਦੇ ਬੇਲਜ਼ਗਾਰੀ ਪ੍ਰਵਾਸ ਕਿਸਾਨੀ ਮਜ਼ਦੂਰੀ ਆਹ ਪਾਣੀ ਪਹਿਲਾਂ ਪਾਣੀ ਜੀਓ ਹੈ ਜੱਟ ਹਰਿਆ ਸਭ ਕੋਏ ਇਹ ਪਾਣੀ ਆ ਤਾਂ ਜੀਵਨਾ ਗਰਵਾਣੀ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਉਹ ਸੋਡਾ ਪਿਓ ਮਾਰਿਆ ਜਾ ਰਿਹਾ ਪਾਣੀ ਆ ਦੇਖ ਆ ਉਹ ਆਉਂਦਾ ਫਤ ਲੋ ਤੇ ਆ ਆ ਗਿਆ ਇੱਥੇ ਬੁੱਢਾ ਦਰਿਆ ਆ ਬਲੀਪੁਰ ਪਿੰਡ ਖੜੇ ਆ ਐਲਾਨ ਸੁਣ ਲੋ ਹੁਣ ਪੰਜਾਬ ਦੇ ਲੋਕੋ ਜੇ ਤੁਸੀਂ ਆਪਣੀਆਂ ਨਸਲਾਂ ਬਚਾਉਣਾ ਚਾਹੁੰਦੇ ਆ ਮਾੜੀ ਮੋਟੀ ਥੋੜੇ ਅੰਦਰ ਇੱਥੇ ਕੋਈ ਦਰਦ ਹੈਗਾ ਆਪਣੀਆਂ ਨਸਲਾਂ ਖਾਤਰ ਕੱਲੇ ਪੈਸੇ ਮਗਰ ਨਾ ਭੱਜੇ ਫਿਰੋ ਪੈਸੇ ਲਾ ਕੇ ਵੀ ਆਪਣੇ ਜਵਾਕ ਨਹੀਂ ਬਚਾ ਸਕੋਗੇ ਓਏ ਡਾਕਟਰਾਂ ਦੇ ਘਰ ਭਰੀ ਜਾਂਨੇ ਹੋ ਹਸਪਤਾਲ ਭਰੇ ਪਏ ਆ ਛੋੜੇ ਜਵਾਕ ਮਰੀ ਜਾਂਦੇ ਤੁਸੀਂ ਆਪ ਮਰੀ ਜਾਂਦੇ ਬਿਮਾਰੀਆਂ ਦੇ ਨਾਲ 15 ਅਗਸਤ ਨੂੰ ਐਲਾਨ ਕੀਤਾ ਸਾਰਿਆਂ ਨੇ ਇੱਥੇ ਇਕੱਠੇ ਹੋ ਕੇ 15 ਅਗਸਤ ਨੂੰ ਮਾਰਚ ਰੱਖਿਆ ਕਰਤਾਰ ਸਿੰਘ ਸ਼ਹੀਦ ਕਰਤਾਰ ਸਿੰਘ ਸਰਾਬੇ ਦੇ ਪੁੱਤ ਤੋਂ ਲੈ ਕੇ ਸ਼ਿਦ ਉਦਮ ਚੰਦੇ ਪੁੱਤ ਤੱਕ 15 ਅਗਸਤ ਨੂੰ ਲੁਧਿਆਣੇ ਇਕੱਠਾ ਹੋਣਾ ਹੈ 15 ਸਤੰਬਰ ਤੱਕ ਜੇ ਸਰਕਾਰ ਆ ਜ਼ਹਿਰ ਆ ਬੁੱਢਾ ਨਾਲਾ ਬੰਦ ਨਹੀਂ ਕਰਦੀ ਆ ਇਹਦੇ 'ਚ ਆ ਸਤਲੁਜ ਪੈਣ ਤੋਂ 15 ਸਤੰਬਰ ਨੂੰ ਬੰਨ ਮਾਰਾਂਗੇ ਉੱਥੇ ਬੁੱਢੇ ਦਰਿਆ ਦੀ ਬਿਲਕੁਲ ਜੜਤ ਜਿੱਥੋਂ ਲੁਧਿਆਣੇ ਦੇ ਵਿੱਚ ਵੜਦਾ ਉੱਥੇ ਮਾਰਾਂਗੇ ਪਰ ਇੱਥੇ ਨਹੀਂ ਇਹ ਲੋਕਾਂ ਦੇ ਖੇਤਾਂ 'ਚ ਵੜ ਜੂਗਾ ਉੱਥੇ ਮਾਰਾਂਗੇ ਪੰਜਾਬ ਦੇ ਦਰਦਮੰਦ ਲੋਕੋ ਪੰਜਾਬ ਦੇ ਗੈਰਤਮੰਦ ਲੋਕੋ ਪੰਜਾਬ ਦੇ ਅਣਖੀ ਜਾਰੂ ਲੋਕੋ ਆਪਣੀ ਅਣਖ ਨੂੰ ਚ ਜੁੜਾ ਮਾਰੋ ਅੰਦਰੋਂ ਹਰੂਣਾ ਮਾਰੋ ਅੰਦਰੋਂ ਉਹ ਮਰੀ ਜਾਂ ਨੌਕਰਾਂ ਦੇ ਕੁੰਡੇ ਲਾ ਕੇ ਨਹੀਂ ਉਹ ਗੱਲ ਬਣਨੀ ਘਰਾਜ ਬੈਠੀ ਮਰ ਜੋਗੇ ਆ ਪਾਣੀ ਪੀ ਕੇ ਓਏ 24 ਘੰਟੇ ਦਾ ਆਪਾ ਪਾਣੀ ਵਰਤਦੇ ਆ ਫਸਲਾਂ ਨੂੰ ਪਾਣੀ ਨਾਜ ਪਾਣੀ ਉਹ ਆਪਾਂ ਕਣਕਾਂ ਪਾਣੀ ਵਾਲੀਆਂ ਹੀ ਪੀਣੇ ਆ ਖਾਣੇ ਆ ਓਏ ਓਹੀ ਤੁਸੀਂ ਦਾਲਾਂ ਸਬਜ਼ੀਆਂ ਨੂੰ ਲਾਉਣੇ ਓਹੀ ਦਾਲਾਂ ਸਬਜ਼ੀਆਂ ਖਾਣੇ ਓਹੀ ਪਤਾ ਉਹ ਥੋੜੀ ਧਰਤੀ ਨੂੰ ਕੈਂਸਰ ਹੋ ਗਿਆ। ਛੋੜੇ ਬਾਂਝ ਪੈਣ ਆਉਣ ਲੱਗ ਗਿਆ ਓਏ ਬੱਚੇ ਪੈਦਾ ਹੋਣੋਂ ਹਟ ਕੇ ਸਾਡੀਆਂ ਕੁੜੀਆਂ ਬੁੜੀਆਂ ਕੋਲੋਂ ਸਾਡੇ ਨੌਜਵਾਨਾਂ ਦੇ ਵਿੱਚ ਹਾਰਮੋਨ ਸਾਡੇ ਤੱਤ ਖਤਮ ਹੋ ਗਏ ਸਕਰਾਣੂ ਖਤਮ ਹੋ ਗਏ ਬੱਚਾ ਪੈਦਾ ਕਰਨ ਵਾਲੇ ਆਹ ਪਾਣੀਆਂ ਜ਼ਹਿਰਾਂ ਪੀ ਕੇ ਓਏ। ਫੇਸ ਕਰਕੇ 15 ਅਗਸਤ ਤੇ 15 ਸਤੰਬਰ ਦੋ ਤਰੀਕਾਂ ਸੀ ਐਲਾਨ ਕੀਤੀਆਂ ਜੇ 15 ਸਤੰਬਰ ਤੱਕ ਇਹ ਹੱਲ ਨਹੀਂ ਹੁੰਦਾ 15 ਸਤੰਬਰ ਨੂੰ ਬੰਨ ਮਾਰਾਂਗੇ ਉਹਦੇ ਪੈਰ ਜੁੱਤੀ ਨਾ ਪਾਇਆ ਓਏ। ਇਹ ਮਸਲਾ ਮਨੁਖਤਾ ਦੀ ਭਲਾਈ ਦਾ ਓਏ ਪਾਣੀ ਹਿੰਦੂ ਮੁਸਲਮਾਨ ਸਿੱਖ ਨੇ ਸਭ ਨੇ ਪੀਣਾ ਵੀਰ ਨੇ ਗਰੀਬ ਨੇ ਸਭ ਨੇ ਪੀਣਾ ਪਾਣੀ ਦੀ ਕੋਈ ਧਰਮ ਕੋਈ ਜਾਤ ਨਹੀਂ ਪਾਣੀ ਹਰ ਇੱਕ ਇਨਸਾਨ ਨੂੰ ਜੀਵ ਜੰਤੂ ਨੂੰ ਪਸ਼ੂ ਪੰਛੀ ਨੂੰ ਬਨਸਪਤੀ ਨੂੰ ਅਨਾਜਾਂ ਨੂੰ ਫਸਲਾਂ ਨੂੰ ਸਾਰਿਆਂ ਨੂੰ ਜੀਵਨ ਬਖਸ਼ਦਾ ਓਏ ਇਸ ਲਈ ਤੁਹਾਡਾ ਹਰ ਇੱਕ ਦਾ ਫਰਜ਼ ਬਣਦਾ ਓਏ ਇਹ ਸਾਰੇ ਕਸ ਤੋਂ ਉੱਪਰ ਉੱਠ ਕੇ ਆਪਣੀਆਂ ਨਸਲਾਂ ਫਸਲਾਂ ਧਰਤੀ ਬਰਾਸਤ ਸੌਂ ਬਚਾਉਣ ਦੇ ਲਈ 15 ਸਤੰਬਰ ਨੂੰ ਦੇ 15 ਅਗਸਤ ਨੂੰ ਸਾਡਾ ਸਾਥ ਦਿਓ ਉਦੋਂ ਪਹਿਲਾਂ ਸਾਰੇ ਐਮ ਐਲ ਏ ਨੂੰ ਮਿਲਾਂਗੇ ਉਦੋਂ ਪਹਿਲਾਂ ਅਸੀਂ ਆ ਇੱਥੋਂ ਕੈਂਟਰ ਭਰ ਕੇ ਲੈ ਕੇ ਜਾਇਆ ਕਰਾਂਗੇ ਪਾਣੀ ਦਾ ਹਰ ਇੱਕ ਐਮਐਲ ਦੇ ਬਾਰਤ ਖੜਾ ਕਰਾਂਗੇ ਲੈ ਜਾ ਕੇ ਵੀ ਆ ਚੱਕ ਕੋਈ ਪਾਣੀ ਪੀਉ ਤੇਰੇ ਨਾਲ ਨਾ ਹੋ ਆਪਣੇ ਜਵਾਕਾਂ ਨੂੰ ਪਿਓ ਨਾਲੇ ਜੇ ਤੁਸੀਂ ਲੋਕਾਂ ਦੇ ਜਵਾਕਾਂ ਨੂੰ ਪਿਆਰ ਹੈ ਨਾ ਮੰਨਣਾਂ ਕਿ ਉਹਨੇ ਬਾਟ ਢੇਰੀ ਕਰਕੇ ਆਵਾਂਗੇ ਇੱਥੇ ਬਾਈ ਖੜਿਆ ਨਹੀਂ ਜਾਂਦਾ ਇੱਥੇ ਐਡੀ ਦੂਰ ਖੜੇ ਆ ਆ ਇੱਥੋਂ ਹਵਾar ਚੜਦੀ ਆ ਨੱਕ ਨੂੰ ਮੁਸ਼ਕਾਂ ਸੰਗ ਮੱਚਦਾ ਅੱਖਾਂ ਮੱਚਦੀਆਂ ਕੁ ਰਾਤ ਮੈਨੂੰ ਲੱਗਦਾ ਤੁਸੀਂ ਪਾ ਦੋ ਇੱਕ ਬੰਦਾ ਜਿਹੜਾ ਮੰਜੜਾ ਤੜਕੇ ਨੂੰ ਮਰਿਆ ਪਿਆ ਚੱਕੋਗੇ ਆ ਉੱਤ ਇੰਨੀ ਜੇ ਉੱਤੋਂ ਖੜੇ ਇਹ ਲੋਕ ਪੀਂਦੇ ਆ ਬਾਈ ਪਾਣੀ ਇਹ ਕੋਲ ਖੜਾ ਵੀ ਨਹੀਂ ਜਾਂਦਾ ਯਾਰ 50 ਦੇ ਲੋਕੋ ਲਾਂਬੰਦੀ ਕਰਨੀ ਤੁਹਾਡੇ ਪਿੰਡਾਂ ਚ ਆਵਾਂਗੇ ਸਾਡਾ ਸਫ਼ਰ ਤੁਹਾਨੂੰ ਪਹਿਲੇ ਕਿਹਾ ਸੀ ਠੀਕ ਆ ਲੋਕਾਂ ਨੇ ਫਤਵਾ ਨਹੀਂ ਦਿੱਤਾ ਪਰ ਅੰਦਰ ਦਰਦ ਆ ਕਦੇ ਵੀ ਇਹ ਜ਼ਿੰਦਗੀ ਆਖਰੀ ਸਾਹ ਤੱਕ ਲੜੂਗੀ ਪੰਜਾਬ ਲਈ ਜਿਨ੍ਹਾਂ ਜਰ ਸਾਹ ਧੜਕਦੇ ਆ ਜ਼ਿੰਦਗੀ ਚੱਲਦੀ ਆ ਰਗਾਂ ਚ ਖੂਨ ਦੌੜਦਾ ਉਹਨਾਂ ਲਈ ਪੰਜਾਬ ਉਹਨਾਂ ਚਿਰ ਪੰਜਾਬ ਲਈ ਲੜਦੇ ਰਹਿਵਾਂਗੇ ਫੇਰ ਸਟਾਰਟ ਆ ਫੇਰ ਤਿਆਰ ਆ ਮੈਦਾਨ ਦੇ ਜੰਗ ਦੇ ਮੈਦਾਨ ਦੇ ਵਿੱਚ ਲੜਨ ਲਈ ਸਰਕਾਰ ਨੂੰ ਪੀਲਾ ਚੇਤਾਵਨੀ ਹੈ ਸੰਘਰਸ਼ ਦੀ ਕਿ ਜੇ ਨਾ ਰੋਕਿਆ ਹੁਣ ਇੱਕ ਪਾਸਾ ਕਰਕੇ ਹਟਾਂਗੇ ਚਾਹੇ ਸਾਨੂੰ ਚੱਕ ਕੇ ਜੇਲਾਚ ਬੰਦ ਕਰ ਦੋ ਪਰਚੇ ਦੇ ਦਿਓ ਸਿਰ ਪਾੜਨ ਦੇ ਸਿਰ ਪਾੜ ਦਿਓ ਜੋ ਮਰਜੀ ਧਰਾਮਾਂ ਲਾ ਦਿਓ ਤੇ ਚਾਹੇ ਅਸੀਂ 15 ਸਤੰਬਰ ਨੂੰ ਅਸੀਂ ਇਹ ਹੁਣ ਬੰਦ ਕਰਾਂਗੇ ਬਾਈ ਬੁੱਢਾ ਤੇ ਰਿਆ ਜੋ ਮਰਜੀ ਹੋ ਜੇ ਉਧ ਦੇ ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਕਿਸਾਨ ਜਿੱਥੇ ਮੈਂ ਤੁਹਾਨੂੰ ਅਪੀਲ ਕਰਦਾ ਫਸਲਾਂ ਮਾਵਜਾ ਨੂੰ ਪਿੱਟਦੇ ਫਿਰਦੇ ਰੋਣੇ ਫਿਰਦੇ ਬਾੜਾਂ ਦੇ ਡਾਂਗਾ ਗੋਲੀਆਂ ਖਾਈ ਜਾਂਦੇ ਉਹ ਜੇ ਸਾਡੀਆਂ ਨਸਲਾਂ ਨਾ ਬਚੀਆਂ ਆਹ ਜਹਰਾਂ ਦੇ ਦੇ ਕੇ ਮਾਰਤਾ ਕਿਹੜੀਆਂ ਫਸਲਾਂ ਕਿਹੜੇ ਮਾਵਜੇ ਕਿਹੜੀਆਂ ਜ਼ਮੀਨਾਂ ਦੀ ਗੱਲ ਕਰਦੇ ਸੋਨੂੰ ਅਪੀਲ ਹਾਂ ਅਸਲ ਮੁੱਦੇ 'ਵੀ ਲੜਨ ਵਾਲੇ ਹੈਗੇ ਆ ਇਕੱਲੇ ਉੱਥੇ ਨਾ ਧਿਆਨ ਆਪਣਾ ਕੇਂਦਰਿਤ ਕਰਨਾ ਸਾਰਿਆਂ ਨੂੰ ਅਪੀਲ ਹੈ ਹੁਣ ਮੈਂ ਵਿਰੋਧੀ ਧਿਰਾਂ ਵੀ ਦੇਖਦਾ ਵਿਰੋਧੀ ਧਿਰਾਂ ਹਮੇਸ਼ਾ ਸਿਆਸਤ ਹੀ ਕਰਦੀਆਂ ਸਾਡੇ ਨਾਲ ਖੜ ਕੇ ਮੈਂ ਕਹਿਣਾ ਇਹ ਮਨੁੱਖਤਾ ਦੀ ਭਲਾਈ ਦੀ ਗੱਲ ਹੈ ਕੋਈ ਧੜੇਵਾਜੀਆਂ ਦੀ ਗੱਲ ਨਹੀਂ ਹੈ ਕੋਈ ਪਾਰਟੀਆਂ ਸਿਆਸੀ ਤਰ੍ਹਾਂ ਦੀ ਗੱਲ ਨਹੀਂ ਹੈ ਹਰ ਬੰਦੇ ਨੂੰ ਸਾਥ ਦੇਣਾ ਚਾਹੀਦਾ ਪਹਿਲ ਕਦਮੀ ਕਰਨੀ ਚਾਹੀਦੀ ਹੈ 15 ਸਤੰਬਰ ਦੇ 15 ਅਗਸਤ ਦੋ ਤਰੀਕਾਂ ਯਾਦ ਰੱਖਿਓ ਦੋ ਤਰੀਕਾਂ 15 ਸਤੰਬਰ ਨੂੰ ਹਰ ਹਾਲ ਦੇ ਵਿੱਚ ਕਿ ਕੋ ਟਿਪਰ ਹੈ ਟਰੈਕਟਰ ਹੈ ਟਰਾਲੀ ਹੈ ਗੱਡੀ ਐ ਜਿਹੜਾ ਮਰਜੀ ਸਾਧਨਾ ਤੁਹਾਡੇ ਕੋਲੇ ਲੈ ਕੇ ਇਧਰ ਨੂੰ ਚਾਲੇ ਪਾਜੋ ਜਿਸ ਵੀ ਨਾਲ ਲੈ ਕੇ ਦੁਨ ਚਾਲੇ ਪਾਜੋ 15 ਸਤੰਬਰ ਨੂੰ ਬੰਨ ਮਾਰਨ ਜਾ ਰਹੇ ਹਾਂ ਬੁੱਡੇ ਦਰਿਆ ਦੇ ਵਿੱਚ ਹੁਣੇ ਬਹੁਤ ਹੋ ਗਿਆ ਹੁਣੇ ਬਰਦਾਸ਼ਤ ਦੀ ਹੱਤ ਟੱਪ ਗਿਆ ਹੁਣੇ ਬਰਦਾਸ਼ਤ ਨਹੀਂ ਕਰਾਂਗੇ ਹੁਣ ਹਰ ਹਾਲ ਦੇ ਵਿੱਚ ਇੱਕ ਬੂੰਦ ਪਾਣੀ ਦੁਨੀਆ ਦਾ ਕਾਨੂੰਨ ਕਹਿੰਦਾ ਹੈ ਭਾਰਤ ਦਾ ਕਾਨੂੰਨ ਕਹਿੰਦਾ ਹੈ ਕਿ ਤੁਸੀਂ ਇੱਕ ਬੂੰਦ ਪਾਣੀ ਪੀਣ ਵਾਲੇ ਪਾਣੀ ਚ ਸਾਫ ਪਾਣੀ ਚ ਕਿਸੇ ਵੀ ਕੈਮੀਕਲ ਦੀ ਜ਼ਹਿਰ ਦੀ ਪਾਣੀ ਉਹ ਇੱਥੇ ਲੱਖਾਂ ਨਹੀਂ ਉਹ ਕੋਈ ਕੁਐਲ ਲੀਟਰ ਰੋਜ਼ ਪਏ ਜਾਂਦੇ ਆ ਓਏ ਕੋਈ ਸੁਣਵਾਈ ਨਹੀਂ ਸਿਸ ਕਰਕੇ ਯਾਦ ਰੱਖਿਓ ਮਿਲਦੇ ਆ 15 ਅਗਸਤ ਤੇ 15 ਸਤੰਬਰ ਨੂੰ ਉਦੋਂ ਪਹਿਲਾਂ ਵੀ ਤਿਆਰੀ ਕਰਨ ਲਈ ਮਿਲਾਂਗੇ ਬਹੁਤ ਬਸ ਸਾਥ ਦਿਓ ਜਿਹੜੇ ਧੰਨਵਾਦ ਸਮੇਂ-ਸਮੇਂ ਤੇ ਜਾਣਕਾਰੀ ਦਿੰਦੇ ਰਹਾਂਗੇ ਹੋਰ ਜੀ ਖਾਲਸਾ ਵਾਹਿਗੁਰੂ ਜੀ ਕੀ